ਸਾਲਾ ਸਾਹਿਬ ਜੀ ਦਾ ਘਰ ਆ, ਪ੍ਰੇਮ ਸਾਗਰ ਸ਼ਰਮਾ ਜੀ। ਉਹ ਇਸ ਟਾਈਮ ਅਮਰੀਕਾ ਗਏ ਆਪਣੀ ਬੇਟੀ ਕੋਲ, ਕੋਈ 20-25 ਦਿਨ ਹੋ ਗਏ ਆ। ਉੱਪਰ ਇੱਕ ਕਿਰਾਏਦਾਰ ਆਇਆ ਸੀ ਪ੍ਰਿੰਸੀਪਲ, ਉਹ ਵੀ ਵੀਰਵਾਰ ਸ਼ਾਮ ਨੂੰ ਗਏ ਆ ਕਿਰਾਏ ਤੇ, ਤੇ ਸ਼ੁੱਕਰਵਾਰ ਰਾਤ ਦੀ ਇਹ ਸਾਰਾ ਹਾਦਸਾ ਹੋਇਆ। ਜੋ ਵੀ ਹੈਗਾ ਇੱਕ ਇੱਕ ਚੀਜ਼ ਧਲੋਫ ਕੇ ਲੈ ਕੇ ਗਏ ਆ ਜੀ। 3.5, 3.75 ਲੱਖ ਰੁਪਏ ਦਾ ਕੈਸ਼ ਇੱਥੇ ਸੀ, ਸੋਨੇ ਦਾ ਸਮਾਨ ਸੀ, ਰਿਟਾਇਰਮੈਂਟ ਦੇ ਹਾਰ ਸੀ, ਸਰਵਿਸ ਕਰਦੇ ਸੀ, ਐਕਸੀਅਨ ਰਿਟਾਇਰ ਸੀ, 6-7, 5-6 ਮਹੀਨੇ ਹੋਏ ਆ। ਤੇ ਸਾਰਾ ਹੀ ਸਮਾਨ ਉਦਾਂ ਹੀ ਪਿਆ ਦਾ ਸੀ। ਆਪ ਚਲੋ ਬੇਟੀ ਦੀ ਮੈਰਿਜ ਹੋਈ ਦੀ, ਅਮਰੀਕਾ ਗਏ ਆ, ਉਹਦੇ ਕਰਕੇ ਕਹਿੰਦੇ ਵੀ ਚਲੋ ਰਹਿਣ ਦਿੰਦੇ, ਬਾਅਦ ਚ ਵੇਖਾਂਗੇ। ਉਹ ਟੈਚੀ ਵੀ ਤੋੜਤਾ, ਟੂਟੀਆਂ ਵੀ ਲਾਹ ਕੇ ਲੈ ਗਿਆ, ਇੱਕ ਇੱਕ ਚੀਜ਼ ਆਉਂ ਧਲੋਫੀ ਆ। ਇੱਥੋਂ ਤੱਕ ਕਿ ਪੁਰਾਣੀ ਪੇਟੀ ਜਿਹੜੀ ਉਹਨਾਂ ਦੀ ਮੰਮੀ ਦੇ ਟਾਈਮ ਦੀ ਸੀ, ਲੋਹੇ ਦੀ ਪੇਟੀ, ਉਹ ਵੀ ਤੋੜ ਕੇ ਇੱਕ ਇੱਕ ਚੀਜ਼ ਚੈੱਕ ਕਰਕੇ ਚੰਗੀਆਂ ਚੀਜ਼ਾਂ ਲੈ ਕੇ ਕੱਢ ਕੇ। ਸਭ ਕੈਸ਼ ਜਿਹੜਾ ਹੈਗਾ ਮੈਕਸੀਮਮ 3.5, 4 ਲੱਖ ਦੇ ਕਰੀਬ, ਹਾਰ ਦੇ ਪਾਵਾਂਗੇ ਤੇ 5 ਲੱਖ ਤੱਕ ਪਹੁੰਚ ਜਾਣਾ। ਬਾਕੀ ਸੋਨੇ ਦਾ ਸਮਾਨ ਆ।
ਟੋਟਲ ਸਮਾਨ ਕਿੰਨਾ ਚੋਰੀ ਹੋ ਸਕਦਾ?
ਸੋਨਾ ਦਾ ਸਮਾਨ ਪਰਚੀ ਬਣਾ ਲਈ ਅਸੀਂ, ਜਿਹੜਾ ਜਿਹੜਾ ਗਾਇਬ ਹੋਇਆ ਵਾ।
ਮਿਨੀਮਮ 8 ਤੋਂ 9 ਲੱਖ ਰੁਪਏ।
ਮਿਨੀਮਮ 8 ਤੋਂ 9 ਲੱਖ।
8 ਤੋਂ 9 ਲੱਖ ਲੱਗ ਲੱਗ।
ਹਾਂ, ਸੋਨਾ ਹੀ ਸੋਨਾ।
ਕੀ ਲੱਗਦਾ ਕਿੰਨੀ ਕੁ ਦੇਰ ਰਹੇ ਹੋਣਗੇ, ਕਿੰਨੀ ਦੇਰ ਚੋਰੀ
ਜਿੱਥੋਂ ਤੱਕ ਜਿਸ ਤਰ੍ਹਾਂ ਦੇ ਦੇਖਿਆ ਤੁਸੀਂ ਹਾਲਾਤ ਵੇਖੇ, ਸਾਨੂੰ ਲੱਗਦਾ ਵੀ ਇਹ 2 ਦਿਨ ਰਾਤ ਇੱਥੇ ਹੀ ਰਹੇ ਆ, 2 ਦਿਨ ਰਾਤ ਦਿਨ ਉਸ ਹਿਸਾਬ ਨਾਲ ਸਿੰਘ।
ਸਮਾਨ ਵੀ ਖੜੇ ਹੋਏ।
ਹਾਂਜੀ, ਬੈਟਰੀ ਤੱਕ ਲੈ ਗਏ, ਇਨਵਰਟਰ ਤੱਕ ਲੈ ਗਏ, ਟੂਟੀਆਂ ਲਾਹ ਕੇ ਲੈ ਗਏ ਆ।
ਇਨਵਰਟਰ ਦੀਆਂ ਬੈਟਰੀਆਂ ਲਾਹ ਕੇ ਲੈ ਗਏ, ਇਨਵਰਟਰ ਛੱਡ ਗਏ ਆ, ਬੈਟਰੀਆਂ।
ਬੈਟਰੀ ਲੈ ਗਏ ਆ।
ਦੋ ਬੈਟਰੀਆਂ, ਇੱਕ ਉੱਪਰੋਂ ਇੱਕ ਥੱਲੋਂ।
ਹਾਂਜੀ।
ਸ਼ਹਿਰ ਦੀ ਐਡੀ ਵੱਡੀ ਕਲੋਨੀ ਹੋਏ, ਉੱਥੇ ਚੌਂਕੀਦਾਰ ਕੋਈ ਨਾ ਰੱਖਿਆ ਹੋਏ।
ਨਾਲ ਹੀ ਇੰਸਪੈਕਟਰ ਸੀਮਾ ਦੀਦੀ ਦੀ ਕੋਠੀ, ਨਾਲ ਹੀ ਇੰਸਪੈਕਟਰ ਦੀਦੀ, ਸੀਮਾ ਦੀਦੀ ਉਹ ਵੀ ਲਾਗੇ ਆ।
ਕੋਠੀ ਲੱਗੇ ਆ।
ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਮੁਲਾਜ਼ਮ ਦੀ ਕੋਈ
ਕੰਪਲੇਂਟ ਲਿਖਾਈ ਸੀ, ਲੇਕਿਨ ਰਾਤੀ ਪੁਲਿਸ ਵਾਲਾ ਆਇਆ, ਉਦੋਂ ਲਾਈਟ ਨਹੀਂ ਹੈਗੀ। 8:30, 8:45 ਇਹਨਾਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਆ, ਮੈਂ ਨੱਠਾ ਆਇਆ ਵਾਂ, ਮੈਂ ਇਹਨਾਂ ਦਾ ਜਵਾਈ ਆ, ਮੈਂ ਆਇਆ ਵਾਂ, ਅਸੀਂ ਇਨਫੋਰਮੇਸ਼ਨ ਦਿੱਤੀ, ਰਾਜ ਮਿਸਤਰੀ ਆਇਆ, ਨਾਲ ਇੱਕ ਹੋਰ ਆਇਆ ਵਾ, 15-20 ਮਿੰਟ ਰੁਕੇ ਆ, ਕਹਿੰਦੇ ਅਸੀਂ ਸਵੇਰੇ ਆ ਕੇ ਤੁਹਾਨੂੰ ਪੁੱਛਾਂਗੇ। ਲੇਕਿਨ ਅਸੀਂ ਹੁਣ ਉਹਨਾਂ ਨੂੰ ਫੋਨ ਮਾਰਦੇ ਪਏ ਆ, ਉਹ ਨਹੀਂ ਜੀ, ਤੁਸੀਂ ਆਪਣਾ ਸਮਾਨ ਲੈ ਕੇ ਸਾਡੇ ਕੋਲ ਥਾਣੇ ਆ ਕੇ ਪਰਚਾ ਦੇਵੋ ਜੀ। ਬੰਦਾ ਪੁੱਛੇ, ਤੁਸੀਂ ਪਹਿਲਾਂ ਆ ਕੇ ਪਹਿਲਾਂ ਪੂਰਾ ਹਾਦਸਾ ਤੇ ਵੇਖੋ, ਵਾਪਰਿਆ ਤੇ ਵੇਖੋ ਕੀ ਹੋਇਆ ਵਾ, ਕਦੀ ਕੰਪਲੇਂਟ ਲਿਖਾਈ ਹੈ, ਜੇ ਕਦੇ ਝੂਠੀ ਹੈ ਤੇ ਕਿੱਦਾਂ ਕਹਿ ਦਈਏ ਅਸੀਂ? ਤੁਸੀਂ ਆਪਣੀ ਆ ਕੇ ਫੋਟੋਆਂ ਤੇ ਲਓ ਆ ਕੇ ਪਹਿਲਾਂ ਵੀ ਠੀਕ ਆ ਵੀ ਐਸੇ ਘਰ 'ਚ ਵਾਕਈ ਚੋਰੀ ਹੋਈ ਆ। ਕੱਲ ਨੂੰ ਕੋਈ ਝੂਠੀ ਕਹੇ ਤੇ ਫੇਰ ਕੀ ਲੈਣਾ? ਇਸ ਕਰਕੇ ਪੁਲਿਸ ਬੜੀ ਨਿਕੰਮੀ ਕਰ ਰਿਹਾ ਕੰਮ ਜੀ।
ਇਹ ਕਿਹੜੇ ਡਿਪਾਰਟਮੈਂਟ 'ਚ ਕੰਮ ਕਰਦੇ ਨੇ?
ਇਹ ਪਹਿਲਾਂ ਹੈਗੇ ਸੀ ਇਰੀਗੇਸ਼ਨ 'ਚ।
ਪਹਿਲੇ ਏਅਰ ਫੋਰਸ ਰਿਟਾਇਰ ਹੋਏ ਨੇ।
ਹਾਂਜੀ।
ਏਅਰ ਫੋਰਸ 'ਚ?
ਏਅਰ ਫੋਰਸ ਚੋਂ, ਆਰਮੀ ਚੋਂ।
ਏਅਰ ਫੋਰਸ ਚੋਂ ਰਿਟਾਇਰ ਆ ਕੇ ਦੁਬਾਰਾ ਨੌਕਰੀ ਇਰੀਗੇਸ਼ਨ 'ਚ।
ਰਿਟਾਇਰ ਆ ਕੇ ਫਿਰ ਦੁਬਾਰਾ ਹਾਂ, ਉੱਥੇ ਐਕਸੀਅਨ ਰਿਟਾਇਰ ਹੋਏ।
ਇਰੀਗੇਸ਼ਨ ਮਹਿਕਮੇ ਚੋਂ। ਐਕਸੀਅਨ ਰਿਟਾਇਰ।
ਭਾਰਾ ਸਮਾਨ ਗਿਆ, ਲੱਗਦਾ ਕਿ ਕੋਈ ਵਹੀਕਲ ਲੈ ਕੇ ਆਏ ਹੋਣਗੇ।
ਸ਼ਾਇਦ ਵਹੀਕਲ ਤੋਂ ਬਗੈਰ ਉਹ ਤਾਂ ਸਾਈਕਲ ਤੇ, ਮੋਟਰਸਾਈਕਲ ਤੇ ਵੀ ਨਹੀਂ ਜਾ ਸਕਦਾ।
ਸਰ, ਦੋ ਸਿਲੰਡਰ ਨੇ, ਐਲਈਡੀਆਂ ਨੇ,
ਦੋ ਸਿਲੰਡਰ ਐਲਈਡੀ।
ਟੈਪਸ ਨੇ, ਮਤਲਬ ਤਿੰਨ ਬਾਥਰੂਮਾਂ ਦੀਆਂ ਟੈਪਸ ਨੇ, ਸਾਰੀਆਂ ਲਾਹ ਕੇ ਲੈ ਗਏ ਨੇ।
Inverter battery.
ਬਿਲਕੁਲ, ਤੱਕ ਲਾਹ ਕੇ ਲੈ ਗਏ ਨੇ।
ਦੋ ਬੈਟਰੀ
ਤੇ ਕੁਛ ਮੰਨ ਲਓ ਮੋਟਰਸਾਈਕਲ ਦੀਆਂ, ਬਾਈਕ ਤੇ ਹੋਏਗੀ ਨਹੀਂ, ਵੱਡੀ ਗੱਡੀ ਤੇ ਪੂਰੀ ਪਲੈਨਿੰਗ ਨਾਲ ਤੁਰੇ ਆ ਸਰ।
ਇੱਕ ਬੈਟਰਾ ਬੜਾ ਵੀ ਵੱਡਾ ਗਿਣਾਂਗੇ ਤੇ 30 ਕਿਲੋ ਤੋਂ ਘੱਟ ਇੱਕ ਬੈਟਰਾ ਨਹੀਂ ਹੁੰਦਾ ਭਾਜੀ।
ਫਿਰ ਖੜਨਾ ਮਤਲਬ ਕਿ ਬੰਦੇ ਚਾਰ ਪੰਜ ਸੱਤ ਬੰਦਿਆਂ ਦਾ ਕੰਮ।
ਦੋ ਬੈਟਰੀ ਆ।
ਕੀ ਮੰਗ ਕਰਦੇ ਹੋ ਹੁਣ?
ਮੰਗ ਆਈ ਪ੍ਰਸ਼ਾਸਨ ਤੋਂ ਇਹੀ ਕਹਿਣਾ ਵੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਏ। ਜਿਸ ਤਰ੍ਹਾਂ ਜੋ ਪੁਲਿਸ ਸੁਸਤ ਭਾਵਨਾ ਲੱਗੀ ਹੈ ਨਾ, ਉਸ ਹਿਸਾਬ ਨਾਲ ਇਹ ਕੰਮ ਕੁਛ ਨਹੀਂ ਬਣਨਾ। ਇਹ ਠੰਡੇ ਬਸਤੇ 'ਚ ਪਿਆ ਤੇ ਠੰਡੇ ਬਸਤੇ ਪਿਆ ਰਹਿਣਾ ਵਾ।
ਬਿਲਕੁਲ।
ਇਹ ਕੰਮ ਨਹੀਂ ਜਾਗਰ ਹੋਣਾ। ਜੇ ਕੱਲ ਕਰੀਏ, ਕਹਿਣਾ ਜੀ ਇਲੈਕਸ਼ਨਾਂ ਕਰਕੇ, ਇਲੈਕਸ਼ਨਾਂ 'ਚ ਕੋਈ ਬੰਦਾ ਮਾਰ ਜਾਏਗਾ ਤੇ ਇਹ ਕਹਿਣਾ ਵੀ ਇਲੈਕਸ਼ਨ ਕਦੋਂ, ਫਿਰ ਬੰਦਾ ਵੇਖਾਂਗੇ।